ਇੱਕ ਦੀ ਮਾਂ ਅੰਨੀ, ਦੋ ਦੀ ਮਾਂ ਕਾਣੀ, ਤਿੰਨ ਦੀ ਮਾਂ ਸਿਆਣੀ।
ਹੂੰ।
ਇਹ ਸਾਡੇ ਪੰਜਾਬ ਦੇ ਰੀਜਨ ਦੇ ਵਿੱਚ, ਇਸ ਖਿੱਤੇ ਦੇ ਵਿੱਚ ਤਾਂ ਇੱਕ ਸੰਤਾਨ ਦੀ ਗੱਲ ਹੀ ਨਹੀਂ ਹੁੰਦੀ। ਉਹਨੂੰ ਸਮਝਾਉਣ ਲਈ ਅਖੌਤਾਂ ਹੀ ਪੁਰਾਣੀਆਂ ਇਦਾਂ ਦੀਆਂ ਬਣੀਆਂ। ਇੱਕ ਦੇ ਇੱਕ ਮਾਂ ਆਪਣੇ ਬੱਚੇ ਨੂੰ ਲੈ ਕੇ, ਇੱਕ ਸੰਤਾਨ ਹੈ ਉਹਦੀ, ਘਰ ਬੰਦ ਕਰਕੇ ਬਾਹਰ ਚਲੀ ਜਾਂਦੀ ਹੈ, ਬਾਜ਼ਾਰ ਚਲੀ ਜਾਂਦੀ ਹੈ, ਕਿਤੇ ਚਲੀ ਜਾਂਦੀ ਹੈ, ਪਿੱਛੋਂ ਘਰ ਅੰਨਾ ਹੋ ਜਾਂਦਾ ਉਹਦਾ। ਉਹ ਦੋ ਸੰਤਾਨ ਹੁੰਦੀਆਂ ਤੇ ਇੱਕ ਸੰਤਾਨ ਪਿੱਛੇ ਰਹਿ ਜਾਏਗੀ ਔਰ ਇੱਕ ਨੂੰ ਆਪਣੇ ਨਾਲ ਲੈ ਜਾਏਗੀ, ਪਿੱਛੇ ਕਾਣੀ ਹੋ ਕਾਣਾ ਹੋ ਜਾਣਾ ਘਰ ਉਹਦਾ। ਉਹਨੂੰ ਟੈਨਸ਼ਨ ਰਹੇਗੀ, ਪਿੱਛੇ ਮੇਰੇ ਬੱਚਾ ਇਕੱਲਾ ਹੈਗਾ, ਜਾਂ ਤਾਂ ਉਹ ਕੋਈ ਗਲਤੀ ਨਾ ਕਰੇ ਜਾਂ ਉਹਦੇ ਨਾਲ ਕੋਈ ਗਲਤੀ ਨਾ ਕਰੇ, ਚਾਹੇ ਉਹ ਬੱਚਾ ਮੇਲ ਹੋਵੇ, ਚਾਹੇ ਉਹ ਫੀਮੇਲ ਹੋਵੇ।
ਬਿਲਕੁਲ। ਬਿਲਕੁਲ।
ਤਿੰਨ ਦੀ ਮਾਂ ਸਿਆਣੀ, ਇੱਕ ਬੱਚੇ ਨੂੰ ਆਪਣੇ ਨਾਲ ਲੈ ਜਾਏ, ਦੋ ਘਰ ਛੱਡ ਜਾਏ, ਦੋ ਘਰ ਸੰਭਾਲ ਲੈਣਗੇ।
ਬਿਲਕੁਲ ਸਰ।
ਸਾਡਾ ਇਹ ਕਲਚਰ ਹੈ। ਅਸੀਂ ਆਪਣੇ ਕਲਚਰ ਦੇ ਵਿੱਚ ਕਹਿੰਦੇ ਆ ਵੀ ਕੱਲੀ ਤਾਂ ਕੋਈ ਬਨਾਂ ਦੇ ਵਿੱਚ ਲੱਕੜ ਵੀ ਨਾ ਹੋਵੇ,
ਬਿਲਕੁਲ ਸਰ।
ਕੱਲਾ ਕਿਸੇ ਦਾ ਪੁੱਤ ਨਾ ਹੋਵੇ।
ਹੂੰ।
ਸਿਰਫ ਆਪਣੇ ਨਿੱਜੀ ਸੁੱਖ ਵਾਸਤੇ, ਆਪਣਾ ਸਟੇਟਸ ਮੇਨਟੇਨ ਕਰਨ ਲਈ ਅਸੀਂ ਕਹਿੰਦੇ ਆ ਵੀ ਦੂਜੀ ਸੰਤਾਨ ਨਹੀਂ ਪੈਦਾ ਕਰਨੀ ਔਰ ਬਹਾਨਾ ਬਣਾਉਂਦੇ ਆ ਵੀ ਸਾਡੀ ਕਮਾਈ ਘੱਟ ਹੈ।